ਸਹੀ ਇੱਥੇ ਕਿ ਹੋਰ ਕਿਤੇ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗੰਜੀ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਗਤਾ ਭਾਈ ਰਹਿ ਜਾਂਦਾ, ਇੱਕ ਸਾਈਡ ਥਰਾਜ ਪਿੰਡ ਹੈ, ਜ਼ਿਲ੍ਹੇ ਮੋਗੇ ਦਾ ਪਿੰਡ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਘਰੇਲੂ ਪਸ਼ੂ ਆ, 5-6 ਦੇ ਕਰੀਬ ਟੋਟਲ ਪਸ਼ੂ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵਹਿੜ ਵਿਖਾਉਣੀ ਜਿਹੜੀ ਆ ਖੜੀ ਆ, ਇਹ ਸੂਈ ਸਵਾਈ ਆ, ਇਹ ਸੇਲ ਹੈ, ਵਿਕਾਊ ਆ। ਬਾਕੀ ਬਣਦੀ ਇਨਫੋਰਮੇਸ਼ਨ ਬਾਈ ਤੋਂ ਲੈ ਦੇਣਾ, ਪੁੱਛਦੇ ਆ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਚਰਨ ਕਮਲ ਸਿੰਘ, ਪਿੰਡ ਗੰਜੀ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ 7851690535।
ਇੱਕ ਵਾਰੀ ਫੇਰ ਦੱਸ ਦਿਓ।
7851690535।
ਕਿੰਨਵਾਂ ਸੂਆ ਬਾਈ?
ਇਹ ਸੂਆ ਵੀਰੇ ਤੀਜਾ ਸੂਈ ਆ।
ਠੀਕ ਆ।
ਚੌਥੇ ਨੂੰ ਮਹੀਨੇ ਕੁ ਇੱਕ ਮਹੀਨਾ ਤੇ 5 ਦਿਨ ਦੀ ਗੱਭਣ ਆ।
ਠੀਕ ਹੈ ਜੀ।
ਡੇਟ ਮੁਤਾਬਕ 40127 ਦਾ ਸੀਮਨ ਲੱਗਿਆ ਵਾ।
HF ਦਾ ਜੀ।
ਹਾਂਜੀ।
ਦੁੱਧ ਕਿੰਨਾ ਤਿਆਰ ਆ ਅੱਜ?
ਦੁੱਧ ਵੀਰੇ 9 ਕਿਲੋ ਆ, 9 ਤੋਂ ਵੀ ਬਾਹਰ ਹੋ ਸਕਦਾ, ਪਰ 8 ਮੰਨ ਕੇ ਸੌਦਾ ਕਰੇ ਵੀਰ ਭਰਾ।
ਠੀਕ ਹੈ। ਚੋ ਕੇ ਲੈ ਜੇ ਭਾਵੇਂ।
ਹਾਂ, ਚੋ ਕੇ।
ਕੱਢੀਏ ਬਾਹਰ ਨੂੰ। ਦੋਸਤੋ, 1 ਮਹੀਨਾ 5-6 ਦਿਨ ਹੋ ਗਏ ਵੀਰ ਕਹਿੰਦਾ ਅੱਜ ਇਹਦੀ AI ਹੋਈ ਨੂੰ। ਸਟਰਾ ਹੈਗਾ, ਡੈਨਮਾਰਕ ਦਾ ਸੀਮਨ ਲੱਗਾ ਜੀ ਤੋਂ ਗੱਭਣ ਆ। ਬਾਕੀ ਸਟਰਾ ਬਾਈ ਦੇ ਕੋਲ ਹੈਗਾ, ਜਿਹਦੇ ਪਸੰਦ ਆਊ ਆ ਕੇ ਅਗਲਾ ਵੇਖ ਲੇ। ਦੁੱਧ ਬਾਈ ਕਹਿੰਦਾ 9 ਕਿਲੋ ਤੋਂ ਬਾਹਰ ਹੈ, ਭਾਵੇਂ 2 ਟਾਈਮ ਚੋਲਿਓ, 4 ਟਾਈਮ ਚੋਲਿਓ, 8 ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਆ ਜੇ। ਆਫ ਕੈਮਰਾ ਵੀ ਵੀਰ ਮੈਨੂੰ ਦੱਸਦਾ ਸੀਗਾ ਕਿ ਵੀਰ ਦੁੱਧ 9 ਤੋਂ ਬਾਹਰ ਹੈ। ਮੈਂ ਪੁੱਛਿਆ ਕਿੰਨਾ ਦੁੱਧ ਆ, ਬਾਈ ਕਹਿੰਦਾ 9 ਕਿਲੋ ਤੋਂ ਬਾਹਰ ਦੁੱਧ ਹੈ, ਪਰ ਆਪਾਂ 8 ਕਿਲੋ ਕਵਾਂਗੇ, ਅਗਲਾ 8 ਕਿਲੋ ਮੰਨ ਕੇ ਆਵੇ ਤੇ ਜਦੋਂ ਚੋਣ ਲੱਗੇ ਦੁੱਧ ਵੱਧ ਨਿਕਲੇ।
ਸੀਲ ਠੰਡੀ ਪੂਰੀ ਹੈ ਜੀ।
ਸੀਲ ਸਾਊ ਪੂਰੀ ਹੈ, ਥਣ ਗੁਲਾਬੀ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਦੁਪਹਿਰੇ ਵੀਡੀਓ ਬਣਾ ਰਹੇ ਆ 1 ਵਜੇ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 9 ਕਿਲੋ ਤੋਂ ਬਾਹਰ ਦੁੱਧ ਹੈ, 8 ਕਿਲੋ ਮੰਨ ਕੇ ਆ ਜਾਓ, ਨਿਕਲੂਗਾ 9 ਕਿਲੋ। ਡੱਬੀ ਵੈੜ ਪ੍ਰਿੰਟ ਵਾਲੀ, ਤੀਜੇ ਸੂਏ ਸੂਈ ਹੈ, ਚੌਥੇ ਆਸਤੇ 1 ਮਹੀਨਾ 5-6 ਦਿਨ ਹੋ ਗਏ ਇਹਦੀ AI ਹੋਈ ਨੂੰ। ਮੁੱਲ ਬ੍ਰਦਰ ਜਾਇਜ਼ ਜਿਹਾ ਲੈਣ ਦੇਣਾ।
ਮੁੱਲ ਵੀਰੇ 28,000 ਕਰ ਦਿਓ।
ਮਾਨਤਾਨ ਹੋ ਜੂ।
ਮਾਨਤਾਨ ਹੋ ਜੂਗਾ।
28,000 ਵੀਰ ਮੁੱਲ ਕਰਦਾ, ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ। ਜਾਇਜ਼ ਹੀ ਮੁੱਲ ਹੈ। 9 ਕਿਲੋ ਤੋਂ ਬਾਹਰ ਦੁੱਧ ਤਿਆਰ ਹੈ, ਸੂਈ ਸਵਾਈ ਹੈਗੀ ਆ। ਗੱਭਣ ਦਾ ਵਹਿਮ ਹੁੰਦਾ, ਪਤਾ ਨਹੀਂ ਦੁੱਧ ਇਹਨਾਂ ਦੇਣਾ ਕਿ ਨਹੀਂ ਦੇਣਾ। ਉੱਥੇ ਤਾਂ ਚਲੋ ਆਪਾਂ ਨੂੰ ਵਹਿਮ ਜਿਹਾ ਹੁੰਦਾ, ਅਗਲੇ ਨੇ ਕਹਿ ਤਾ ਬਾਈ ਯਾਰ ਇੰਨਾ ਦੁੱਧ ਦੇਊਗੀ, ਇਹਨੇ ਦਿੱਤਾ, ਉਹ ਪਤਾ ਨਹੀਂ ਦੇਣਾ ਖਣੀ ਨਹੀਂ ਦੇਣਾ, ਉਹ ਸੂਏ ਤੋਂ ਬਾਅਦ ਪਤਾ ਲੱਗਦਾ ਜਦੋਂ ਆਪਾਂ ਚੋਣੇ ਆ। ਪਰ ਇਹ ਤਾਂ ਸੂਈ ਸਵਾਈ ਹੈਗੀ ਆ, 9 ਕਿਲੋ ਤੋਂ ਬਾਹਰ ਬਾਈ ਕਹਿੰਦਾ ਦੁੱਧ ਹੈਗਾ। ਦੋ ਟਾਈਮ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। 28,000 ਦੀ ਦੇ ਦੇਣੀ ਆ, ਬਿਲਕੁਲ ਸਸਤੇ ਮੁੱਲ ਦੀ। ਸੂਈ ਸਵਾਈ ਵੈੜ, ਤੀਜਾ ਸੂਆ, ਚੌਥੇ ਵਾਸਤੇ AI ਦੀ ਹੋਈ, ਇੱਕ ਮਹੀਨਾ 5-6 ਦਿਨ ਹੋ ਗਏ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਇੱਕ ਸਵਾ ਇੱਕ ਵੀਡੀਓ ਬਣਾ ਰਹੇ ਆ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ 'ਚ 5 ਘੰਟੇ ਪਏ ਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ, ਦੁੱਧ ਜਿੰਨਾ ਦੱਸਿਆ ਤਿਆਰ ਹੈ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।